ਹਾਂਜੀ ਸੰਗਤ ਜੀ, ਕੜਾਹੀ 'ਚ ਪਾ ਲਓ ਪਾਣੀ ਤੇ ਆਓ ਆਪਾਂ ਬਣਾਈਏ ਪਾਸਤਾ। ਵਧੀਆ ਪਾਸਤਾ ਬਣਾਉਣਾ ਆਪਾਂ। ਲਓ ਜੀ, ਲਿਫਾਫੇ ਨੂੰ ਲੈਣਾ ਖੋਲ੍ਹ ਤੇ ਪਾਣੀ ਦੇ ਵਿੱਚ ਨਾ ਉਬਾਲ ਲੈਣਾ। ਪਾਣੀ 'ਚ ਥੋੜ੍ਹਾ ਜਿਹਾ ਲੂਣ ਪਾ ਲਿਓ ਪਹਿਲਾਂ। ਲੂਣ ਪਾਉਣ ਨਾਲ ਕੀ ਆ ਵੀ ਪਾਸਤੇ ਦੇ ਵਿੱਚ ਰਚ ਜਾਂਦਾ, ਕੱਚਾਪਨ ਜਿਹਾ ਨਹੀਂ ਰਹਿੰਦਾ। ਆਹ ਪਾਤਾ ਜੀ ਰੰਗ ਬਰੰਗਾ ਪਾਸਤਾ ਆਪਾਂ ਤੇ ਚੰਗੀ ਤਰ੍ਹਾਂ ਉਬਾਲ ਲੈਣਾ। ਪਾਸਤਾ ਆਪਣਾ ਜੀ ਉਬਲ ਗਿਆ ਤੇ ਬਣ ਗਿਆ ਤੇ ਹੁਣ ਆਪਾਂ ਬਣਾਉਣੀ ਆ ਰੈਸਪੀ। ਤੇ ਲਾਉਣਾ ਜੀਰੇ ਨੂੰ ਤੜਕਾ ਆਇਲ ਪਾ ਕੇ ਤੇ ਆਪਾਂ ਆਪਣੀ ਸਮੱਗਰੀ ਪਾਉਣੀ ਆ ਤੇ ਸੌਸ ਰੱਖਿਓ ਕੋਲੇ, ਉਹਦੇ ਨਾਲ ਟੇਸਟ ਹੋਰ ਵੀ ਬਣ ਜਾਂਦਾ। ਤੇ ਹੁਣ ਭਾਈ ਆਪਾਂ ਆਇਲ ਦੇ ਵਿੱਚ ਪਾ ਲੈਣਾ ਜੀਰਾ। ਗਰਮ ਤੇਲ ਜ਼ਿਆਦਾ ਨਾ ਹੋਵੇ, ਉਹਦੇ ਨਾਲ ਕੀ ਆ ਫਿਰ ਜੀਰਾ ਮੱਚ ਜਾਣਾ ਤੇ ਇਸ ਪਾਸਤੇ 'ਚ ਆ ਜਾਣੀ ਆ ਕੜਤਣ। ਨੋਰਮਲ ਜਿਹਾ ਤੇਲ ਹੋਵੇ ਤੇ ਸਵਾਦ ਅਨੁਸਾਰ ਹੀ ਜੀਰਾ ਪਾਇਓ, ਜਿਹੜਾ ਸਵਾਦ ਲਿਆ ਦੇਵੇ ਖਾਣ ਵੇਲੇ ਵੀ। ਚੰਗੀ ਤਰ੍ਹਾਂ ਜੀਰਾ ਭੁੰਨ ਲੈਣਾ, ਫਿਰ ਚੱਕਣੇ ਆਪਾਂ ਪਿਆਜ਼ ਜੀ। ਠੀਕ ਹੈ ਜੀ, ਪਿਆਜ਼ ਕੱਟ ਕੇ ਰੱਖੋ, ਲੰਮੇ ਲੰਮੇ ਕੱਟਿਓ ਤਾਂ ਜੋ ਖਾਣ 'ਚ ਵਧੀਆ ਲੱਗੇ, ਪਾਸਤੇ ਦੇ ਨਾਲ ਸੁਮੇਲ ਜਿਹਾ ਹੋ ਜਾਵੇ। ਤੇ ਭੁੰਨ ਲਿਓ ਪੂਰੇ ਪਿਆਜ਼। ਆਹ ਦੇਖੋ ਮਿਰਚ ਨਾ ਪੈ ਜਾਵੇ, ਮਿਰਚ ਅਸੀਂ ਵਿੱਚ ਹੀ ਕੱਟ ਲਈ, ਫਿਰ ਤੜਕੇ 'ਚ ਨਾ ਸਵਾਦ ਜਿਹਾ ਨਹੀਂ ਰਹਿੰਦਾ ਜੇ ਪਹਿਲਾਂ ਮਿਰਚ ਪੈ ਜਾਵੇ। ਤੇ ਲਓ ਜੀ, ਜਦੋਂ ਹੋ ਗਏ ਬਰਾਊਨ ਆਪਣੇ ਪਿਆਜ਼ ਇਸ ਤਰ੍ਹਾਂ, ਤੇ ਫਿਰ ਜਾਣੀ ਕਿ ਤਿਆਰ ਆਪਣੀ ਸਮੱਗਰੀ। ਤੇ ਹੁਣ ਆਪਾਂ ਪਾਉਣਾ ਸਮਾਨ ਆਪਣਾ ਜਿਹੜਾ ਵਿੱਚ ਸਵਾਦ ਅਨੁਸਾਰ ਵਾਲਾ, ਜਿਵੇਂ ਹਲਦੀ ਹੋ ਗਈ, ਠੀਕ ਹੈ ਜੀ, ਮਿਰਚ ਹੋ ਗਈ, ਤੇ ਉਹ ਚੀਜ਼ ਪਾਉਣੀ ਆ ਤੇ ਜਿਹਦੇ ਨਾਲ ਪਾਸਤਾ ਬਣਨਾ ਕਰਾਰਾ। ਤੇ ਲਓ ਜੀ, ਹਲਦੀ ਪਾ ਲੈਣੀ ਆ ਸਵਾਦ ਅਨੁਸਾਰ ਤੇ ਨਮਕ ਥੋੜ੍ਹਾ ਪਾਇਓ ਕਿਉਂਕਿ ਆਪਾਂ ਪਹਿਲਾਂ ਵੀ ਪਾਇਆ ਹੋਇਆ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ, ਕਈ ਵਾਰ ਗਲਤੀ ਨਾਲ ਨਾ ਆਪਾਂ ਤੋਂ ਵੱਧ ਪੈ ਜਾਂਦਾ ਤੇ ਫਿਰ ਖਾਣ ਦਾ ਸਵਾਦ ਨਹੀਂ ਰਹਿੰਦਾ, ਹੈ ਨਾ, ਹੋ ਜਾਂਦਾ ਕਈਆਂ ਦੇ ਨਾਲ ਵੀ ਭੁੱਲ ਜਾਂਦੇ ਆਪਾਂ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ, ਪਹਿਲਾਂ ਪਾਉਣ ਦਾ ਵੀ ਫਾਇਦਾ ਵਾ। ਲਓ ਜੀ, ਪਿਆਜ਼ ਆਪਾਂ ਬਾਹਲੇ ਭੁੰਨਣੇ ਨਹੀਂ ਤੇ ਬਾਹਲੇ ਕੱਚੇ ਨਹੀਂ ਛੱਡਣੇ, ਕਿਨਾਰੇ ਜਿਹੇ ਪੱਕੇ ਹੋਣ। ਹੁਣ ਪਾ ਲਿਓ ਮਿਰਚਾਂ ਵਿੱਚ ਤੇ ਮਿਰਚ ਵੀ ਸਵਾਦ ਅਨੁਸਾਰ ਹੀ ਪਾਇਓ, ਬਾਹਲੀ ਪਾ ਲੈਂਦੇ ਹਾਂ ਜਦੋਂ ਨਾ ਫਿਰ ਉਦੋਂ ਵੀ ਗੜਬੜ ਹੋ ਜਾਂਦੀ ਆ। ਫਿਰ ਚੀਜ਼ ਬਣਾਉਂਦੇ ਆਪਾਂ ਆਨੰਦ ਨਾਲ ਤੇ ਖਾਧੀ ਫਿਰ ਜਾਂਦੀ ਨਹੀਂ, ਛੱਡ ਦਿੰਦੇ ਹਾਂ, ਫਿਰ ਸਵਾਦ ਨਹੀਂ ਆਉਂਦਾ। ਤੇ ਇਸ ਕਰਕੇ ਉਹ ਵੀ ਚੀਜ਼ ਹਿਸਾਬ ਦੇ ਨਾਲ ਹੀ ਪਾਇਓ ਤੇ ਛੇਕ ਰੱਖਿਓ ਉਵੇਂ ਉਵੇਂ, ਮੱਚੇ ਬਣਾ ਤੇ ਕਰ ਜਿਓ। ਲਓ ਜੀ, ਹੁਣ ਆਪਾਂ ਨਾ ਇੱਕ ਜਿਹੜਾ ਪਾਸਤੇ ਦੇ ਵਿੱਚੋਂ ਮਸਾਲਾ ਨਿਕਲਦਾ ਉਹ ਪਾਉਣਾ ਤੇ ਸੌਸ ਪਾ ਲਿਓ ਥੋੜ੍ਹੀ ਜਿਹੀ। ਉਹਦੇ ਨਾਲ ਕੀ ਆ ਵੀ ਪਹਿਲਾਂ ਵੀ ਸਾਰੀ ਚੀਜ਼ ਦੇ ਵਿੱਚ ਰਚ ਜਾਂਦੀ ਹੈ ਚੀਜ਼, ਉੱਤੇ ਤਾਂ ਆਪਾਂ ਪਾ ਕੇ ਖਾਣੀ ਖਾਣੀ ਆ ਸਵਾਦ ਅਨੁਸਾਰ। ਤੇ ਜੇ ਤੜਕੇ 'ਚ ਵੀ ਪਾ ਲਓਗੇ ਤਾਂ ਫਿਰ ਉਹ ਗੰਢਿਆਂ ਦੇ ਨਾਲ, ਮਿਰਚਾਂ ਦੇ ਨਾਲ ਸਾਰੀ ਵਧੀਆ ਵਧੀਆ ਬਣ ਜਾਂਦੀ। ਦੇਖੋ ਹੁਣ ਕਿੰਨਾ ਸੋਹਣਾ ਰੰਗ ਬਣ ਲਿਆ। ਲਓ ਜੀ, ਲਓ ਪਾਸਤਾ ਲੈ ਲਿਓ ਤੇ ਸਾਣਨੀ ਦਾ ਧਿਆਨ ਰੱਖਿਓ, ਬੇਬੇ ਵਾਲੀ ਨਾ ਚੱਕ ਲਿਓ, ਆਟੇ ਵਾਲੀ ਚੱਕ ਕੇ ਫਿਰ ਗਿੱਲੀ ਹੋ ਜੂ, ਫਿਰ ਉਹਦੇ ਨਾਲ ਆਟਾ ਲੱਗੂ, ਫਿਰ ਆਪਣੇ ਗਾਲਾਂ ਪੈਣਗੀਆਂ ਤੇ ਪਤਾ ਲੱਗ ਜਾਣਾ ਘਰੇ ਵੀ ਆਪਾਂ ਕੁਛ ਬਣਾਇਆ ਸੀ।
ਇਸ ਕਰਕੇ ਧਿਆਨ ਰੱਖਿਓ। ਅਤੇ ਲਓ, ਆਪਾਂ ਪਾਸਤਾ ਆਪਣਾ ਬਿਲਕੁਲ ਰੈਡੀ ਹੋ ਰਿਹਾ ਜੀ। ਹੁਣ ਪਾ ਲੈਣਾ ਆਪਾਂ ਥੋੜ੍ਹਾ ਜਿਹਾ ਮਸਾਲਾ ਜਿਹੜਾ ਆਪਣੇ ਕੋਲੇ ਪਾਸਤੇ ਦੇ ਵਿੱਚੋਂ ਨਿਕਲਦਾ। ਇਹ ਬਾਅਦ 'ਚ ਤਾਂ ਪਾਉਣਾ ਵੀ ਮੱਚੇ ਮੁੱਚੇ ਜੇ ਨਾ, ਕਿਉਂਕਿ ਤਿਆਰ ਹੋਇਆ ਹੁੰਦਾ ਮਸਾਲਾ ਸਾਰਾ, ਸਾਰਾ ਮਸਾਲਾ ਤਿਆਰ ਹੋਇਆ ਹੁੰਦਾ। ਅਤੇ ਉਹਨੂੰ ਸਾਰੇ ਦੇ ਉੱਪਰ ਐਂ ਰਲਾ ਕੇ ਸਾਫ਼ ਕਰਕੇ ਉੱਤੇ ਪਾ ਲੈਣਾ। ਇਹ ਆ ਲਓ ਜੀ, ਇਹ ਮਸਾਲਾ ਵਿਚਲਾ ਵਾ। ਅਤੇ ਹੁੰਦੇ ਤਾਂ ਇਹ ਵੀ ਵਧੀਆ ਵੈਸੇ, ਜੇ ਤੁਸੀਂ ਆਪਦੇ ਘਰ ਦੇ ਮਸਾਲੇ ਵੀ ਤਿਆਰ ਕਰੋ, ਜੀਰਾ ਭੁੰਨ ਕੇ, ਮਸਾਲਾ ਭੁੰਨ ਕੇ ਉਹਨੂੰ ਰੋੜੋ ਤਾਂ ਆਨੰਦ ਆ ਜਾਂਦਾ। ਆਹ ਲਓ ਜੀ, ਇਹ ਹੁਣ ਆਪਣਾ ਪਾਸਤਾ ਬਿਲਕੁਲ ਤਿਆਰ ਆ। ਹੁਣ ਤੁਹਾਨੂੰ ਛਕ ਕੇ ਵੀ ਦਿਖਾਉਂਦੇ ਹਾਂ ਅਤੇ ਵੀ ਕਿੰਨਾ ਘੈਂਟ ਬਣਿਆ, ਕਿਵੇਂ ਬਣਿਆ, ਮਿਰਚ ਨੂਣ ਸਾਰਾ ਕੁਛ ਓਕੇ ਆ। ਆਹਾ ਲਓ ਜੀ, ਵਾਕਈ ਆਨੰਦ ਆ, ਜਿਹੜੀ ਆਪਦੇ ਹੱਥ ਦੀ ਚੀਜ਼ ਬਣਾਈ ਆ ਨਾ ਉਹ। ਦੇਖੋ ਰੰਗ ਵੀ ਕਿੰਨਾ ਸੋਹਣਾ ਆ ਰਿਹਾ। ਇਸ ਕਰਕੇ ਤੁਸੀਂ ਵੀ ਬਣਾਓ ਚੀਜ਼ ਅਤੇ ਖਾਓ ਚੀਜ਼ ਅਤੇ ਆਨੰਦ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।